ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸੇ ਪਹਿਲੇ ਪੈਗੰਬਰ ਹੋਏ ਨੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਆਪਣੀ ਜਨਮ ਕਥਾ ਆਪ ਲਿਖੀ ਹੈ। ਸੰਸਾਰ ਦੇ ਇਤਿਹਾਸ ਵਿੱਚ ਜਿਤਨੇ ਵੀ ਪੈਗੰਬਰ ਹੋਏ ਨੇ, ਉਹਨਾਂ ਸਾਰਿਆਂ ਦੇ ਵਿੱਚੋਂ ਵਾਹਿਦ ਇੱਕ ਗੁਰੂ ਕਲਗੀਧਰ ਮਹਾਰਾਜ ਜੀ ਨੇ, ਜਿਨ੍ਹਾਂ ਨੇ ਇਹ ਫਰਮਾਇਆ ਕਿ ਅਬ ਮੈਂ ਆਪਣੀ ਕਥਾ ਵਖਾਨੂੰ, ਮੈਂ ਆਪਣੀ ਕਥਾ ਖੁਦ ਤੁਹਾਨੂੰ ਆਖਦਾ ਹਾਂ। ਮੇਰਾ ਸੰਸਾਰ ਦੇ ਅੰਦਰ ਅਵਤਾਰ ਕਿਸ ਤਰ੍ਹਾਂ ਹੋਇਆ। ਹਜ਼ੂਰ ਨੇ ਆਪਣੇ ਪਾਵਨ ਪ੍ਰਕਾਸ਼ ਤੋਂ ਬਾਅਦ ਦੀ ਕਥਾ ਨਹੀਂ, ਆਪਣੀਆਂ ਕਥਾਵਾਂ ਤਾਂ ਕਈ ਲਿਖਦੇ ਹਨ, ਪਰ ਗੁਰੂ ਸਾਹਿਬ ਨੇ ਆਪਣੇ ਅਵਤਾਰ ਤੋਂ ਪਹਿਲੋਂ ਦੀ ਕਥਾ ਬਖਸ਼ਿਸ਼ ਕੀਤੀ ਹੈ। ਔਰ ਹਜ਼ੂਰ ਨੇ ਉਸ ਵੇਲੇ ਦਾ ਜ਼ਿਕਰ ਕੀਤਾ ਹੈ ਜਦੋਂ ਮਹਾਰਾਜ ਅਜੇ ਸੰਸਾਰ ਦੇ ਉੱਤੇ ਅਵਤਾਰ ਮਾਨ ਹੀ ਨਹੀਂ ਸਨ ਹੋਏ। ਹਜ਼ੂਰ ਨੇ ਬਚਿੱਤਰ ਨਾਟਕ ਦੀ ਬਾਣੀ ਵਿੱਚ ਇਹ ਜ਼ਿਕਰ ਕੀਤਾ ਹੈ, ਜਿੱਥੇ ਸਾਹਿਬ ਜੀ ਆਪ ਇਹ ਹੈਡਿੰਗ ਦਿੰਦੇ ਨੇ, ਸਰਲੇਖ ਦਿੰਦੇ ਨੇ ਉਸ ਬਾਣੀ ਦਾ ਕਿ ਅਥ ਕਬ ਜਨਮ ਵਰਣੰ। ਅਥ ਨਾਮ ਵਾਹਿਗੁਰੂ ਜੀ ਦਾ ਹੈ। ਸਵਸਤੇ ਆਤ ਬਾਣੀ ਬਰਮਾਓ, ਜਪਜੀ ਸਾਹਿਬ ਤੁਸੀਂ ਜਪਦੇ ਹੋ। ਜਿਹੜੇ ਪੁਰਾਤਨ ਲੋਕ ਸਨ ਵਾਹਿਗੁਰੂ ਦੇ ਪਿਆਰੇ, ਜਦੋਂ ਵੀ ਉਹ ਕੋਈ ਰਚਨਾ ਰਚਦੇ ਸੀ ਤਾਂ ਇਤਨਾ ਹੀ ਲਫ਼ਜ਼ ਕਹਿੰਦੇ ਸਨ, ਅਥ।
ਬਾਕੀ ਅੱਗੇ ਜੋ ਉਹਨਾਂ ਨੇ ਜ਼ਿਕਰ ਕਰਨੇ ਹੁੰਦੇ ਸਨ ਕਰਦੇ ਸਨ। ਅਥ ਦੋ ਅੱਖਰਾਂ ਦਾ ਸ਼ਬਦ ਹੈ, ਪਰ ਇਹਦੀ ਮਹਾਨਤਾ ਸਤਯੁਗ ਤੋਂ ਲੈ ਕੇ ਆ ਰਹੀ ਹੈ। ਹਜ਼ੂਰ ਇਹ ਸ਼ਬਦ ਲਿਖ ਕੇ ਕਹਿੰਦੇ ਨੇ, ਹੁਣ ਮੈਂ ਆਪਣੇ ਜਨਮ ਦੀ ਕਥਾ ਆਖਦਾ ਹਾਂ। ਮੁਰ ਪਿਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਜਬ ਹੀ ਜਾਤ ਤਰਬੈਣੀ ਭਏ, ਪੁੰਨ ਦਾਨ ਦਿਨ ਕਰਤਬ ਤਏ। ਤੇ ਅੱਗੇ ਕਹਿੰਦੇ ਨੇ, ਤਹੀ ਪ੍ਰਕਾਸ਼ ਹਮਾਰਾ ਭਇਓ। ਜੋ ਅੱਜ ਆਪਾਂ ਅਵਤਾਰ ਪੁਰਬ ਮਨਾ ਰਹੇ ਹਾਂ, ਗੁਰਦੇਵ ਨੇ ਇਹਨੂੰ ਜਨਮ ਦਿਨ ਆਖਿਆ। ਹਜ਼ੂਰ ਨੇ ਪ੍ਰਕਾਸ਼ ਦਿਨ ਉਸ ਵੇਲੇ ਨੂੰ ਆਖਿਆ ਜਦੋਂ ਮਾਤਾ ਧੰਨ ਮਾਤਾ ਗੂਜਰੀ ਦੇ ਉਦਰ ਵਿੱਚ ਆ ਕੇ ਨਿਵਾਸ ਕੀਤਾ। ਤਹੀਂ ਇਲਾਹਾਬਾਦ, ਹਜ਼ੂਰ ਦਾ ਪ੍ਰਕਾਸ਼ ਇਲਾਹਾਬਾਦ ਦਾ ਹੈ, ਪ੍ਰਯਾਗ ਦਾ ਹੈ। ਜਨਮ ਮਹਾਰਾਜ ਦਾ ਪਟਨੇ ਦਾ ਹੈ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ। ਪ੍ਰਕਾਸ਼ ਹੋ ਗਿਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਉਸ ਵੇਲੇ ਪਾਸ ਨਹੀਂ ਸਨ। ਹਜ਼ੂਰ ਸੰਸਾਰ ਦੇ ਭਲੇ ਦੇ ਲਈ ਅੱਜ ਕੱਲ੍ਹ ਜਿਸ ਨੂੰ ਬੰਗਲਾਦੇਸ਼ ਕਹਿੰਦੇ ਨੇ, ਇਹਦੀ ਰਾਜਧਾਨੀ ਢਾਕਾ ਹੈ, ਮਹਾਰਾਜ ਉੱਥੇ ਸਨ। ਹਜ਼ੂਰ ਨੂੰ ਸੁਨੇਹਾ ਭੇਜਿਆ, ਤੁਸੀਂ ਨਾਮ ਤਜਵੀਜ਼ ਕਰੋ। ਸੇਵਕ ਗਏ, ਕਿਤਨੇ ਦਿਨ ਲੱਗੇ ਮਹਾਰਾਜ ਤੱਕ ਪਹੁੰਚੇ, ਫਿਰ ਵਾਪਸ ਆਏ, ਉਦੋਂ ਬਾਅਦ ਨਾਮ ਰੱਖਿਆ ਗਿਆ। ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਨਾਮ ਦਿੱਤਾ ਗੋਬਿੰਦ। ਕਈ ਇਤਿਹਾਸਕਾਰਾਂ ਨੇ ਗੋਬਿੰਦ ਦਾਸ ਵੀ ਲਿਖਿਆ ਔਰ ਕਈਆਂ ਨੇ ਚੰਦ ਵੀ ਲਿਖਿਆ, ਗੋਬਿੰਦ ਚੰਦ, ਤੇ ਕਈਆਂ ਨੇ ਗੋਬਿੰਦ ਰਾਏ ਵੀ ਕਿਹਾ। ਪਰ ਜਿਹੜਾ ਪਹਿਲਾ ਸ਼ਬਦ ਹੈ ਗੋਬਿੰਦ, ਉਹਦੇ ਨਾਲ ਤਾਂ ਸਾਰੇ ਹੀ ਸਹਿਮਤ ਨੇ। ਪਰ ਰਾਏ ਸੀ, ਚੰਦ ਸੀ, ਦਾਸ ਸੀ, ਕਿਉਂਕਿ ਗੋਬਿੰਦ ਦਾਸ ਤੁਹਾਰ ਮਹਾਰਾਜ ਆਪ ਵੀ ਕਹਿੰਦੇ ਆ। ਦਾਸ ਚਾਹੇ ਨਿਮਰਤਾ ਦਾ ਇੱਕ ਭਾਵ ਲੈਣ ਵਾਲਾ ਸ਼ਬਦ ਹੈ, ਬਾਣੀ ਵਿੱਚ ਬਹੁਤ ਵਾਰੀ ਆਉਂਦਾ ਦਾਸ, ਪਰ ਇਹ ਇਤਿਹਾਸ ਦੇ ਅਲੱਗ-ਅਲੱਗ ਜਿਹੜੇ ਵਿਚਾਰ ਨੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਨਾਮ ਪਿਤਾ ਜੀ ਨੇ ਦਿੱਤਾ ਗੋਬਿੰਦ। ਔਰ ਗੋਬਿੰਦ ਦਾ ਇੱਕ ਤਾਂ ਅਰਥ ਹੈ ਵਾਹਿਗੁਰੂ, ਔਰ ਦੂਸਰਾ ਗੋਬਿੰਦ ਦਾ ਅਰਥ ਹੈ ਜਿਹੜਾ ਧਰਤੀ ਦੀ ਪਾਲਣਾ ਕਰਨ ਵਾਲਾ ਹੈ, ਔਰ ਤੀਸਰਾ ਅਰਥ ਹੈ ਗੋਬਿੰਦ ਦਾ ਜਿਸ ਨੇ ਆਪਣੇ ਸਰੀਰ ਦੇ ਸਾਰੇ ਇੰਦਰੀਆਂ ਨੂੰ ਆਪਣੇ ਕਾਬੂ ਵਿੱਚ ਕਰ ਲਿਆ ਹੋਵੇ, ਉਹਦਾ ਨਾਮ ਗੋਬਿੰਦ ਹੈ। ਧੰਨ ਧੰਨ ਗੁਰੂ ਕਲਗੀਧਰ ਮਹਾਰਾਜ ਪਾਤਸ਼ਾਹ ਫਿਰ ਅੱਗੇ ਲਿਖਦੇ ਹੈ, ਮਦਰ ਦੇਸ ਹਮ ਕੋ ਲੈ ਆਏ। ਮਦਰ ਮੈਨੇ ਪੰਜਾਬ ਦੀ ਧਰਤੀ, ਮਦਰ ਨਾਮ ਮਿੱਠੇ ਦਾ ਹੈ। ਪੰਜਾਬ ਦੀ ਧਰਤੀ ਨੂੰ ਮਿੱਠੀ ਧਰਤੀ ਕਹਿੰਦੇ ਸਨ। ਮਦਰ ਦੇਸ ਹਮ ਕੋ ਲੈ ਆਏ, ਭਾਂਤ ਭਾਂਤ ਦਾਈਅਨ ਦੁਲਰਾਏ, ਕੀਨੀ ਅਨਕ ਭਾਂਤ ਤਨ ਰੱਛਾ, ਦੀਨੀ ਭਾਂਤ ਭਾਂਤ ਕੀ ਸਿੱਛਾ। ਤੇ ਗੁਰਦੇਵ ਜੀ ਅੱਗੇ ਕਹਿੰਦੇ ਨੇ, ਜਬ ਹਮ ਧਰਮ ਕਰਮ ਮੋ ਆਏ, ਦੇਵ ਲੋਕ ਤਬ ਪਿਤਾ ਸਦਾਏ। ਫਿਰ ਅੱਗੇ ਸਾਰਾ ਜ਼ਿਕਰ ਹੋਰ ਆਉਂਦਾ ਮਹਾਰਾਜ ਦਾ, ਪਰ ਇਹ ਮੁੱਢਲਾ ਜ਼ਿਕਰ ਹੈ ਗੁਰਦੇਵ ਜੀ ਜੋ ਆਪਣੇ ਪ੍ਰਕਾਸ਼ ਦਾ ਆਪ ਕਰਦੇ ਹਨ। ਸਾਧ ਸੰਗਤ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਵਡਿਆਈ ਕੋਈ ਮਨੁੱਖ ਕੀ, ਜੇ ਦੇਵਤੇ ਵੀ ਸਾਰੇ ਤੇਤੀ ਕਰੋੜ ਇਕੱਠੇ ਹੋ ਜਾਣ ਉਹ ਵੀ ਨਹੀਂ ਕਰ ਸਕਦੇ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਆਪ ਵਿੱਚ ਆਪ ਹੀ ਨੇ, ਉਹਨਾਂ ਦਾ ਰੁਤਬਾ ਬਹੁਤ ਉੱਚਾ ਹੈ। ਮਹਾਰਾਜ ਦਾ ਜੀਵਨ ਚਾਹੇ ਬਿਆਲੀ ਸਾਲਾਂ ਦੇ ਸਮੇਂ ਵਿੱਚ ਹੀ ਹੈ, ਪਰ ਗੁਰਦੇਵ ਦੀਆਂ ਬਖਸ਼ਿਸ਼ਾਂ ਇੰਨੀਆਂ ਹਨ ਕਿ ਅੱਜ ਤੱਕ ਜਿੰਨਿਆਂ ਨੇ ਵੀ ਲਿਖਿਆ ਉਹ ਕਹਿੰਦੇ ਅਸੀਂ ਮਹਾਰਾਜ ਦੀ ਤਾਰੀਫ ਨਹੀਂ ਕਰ ਸਕਦੇ। ਇਤਨੀ ਵੱਡੀ ਤਾਰੀਫ ਦੇ ਮਾਲਕ ਨੇ ਸਾਡੇ ਸ੍ਰੀ ਸਤਿਗੁਰੂ ਕਲਗੀਧਰ ਪਿਤਾ ਮਹਾਰਾਜ ਜੀ। ਨਾਨਕ ਕੀ ਸੁਗੰਧ ਹੈ, ਕਰਤਾਰ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ। ਅੱਲਾ ਯਾਰ ਖਾਂ ਜੋਗੀ ਕਹਿੰਦਾ ਹੈ, ਮੈਂ ਵਾਹਿਗੁਰੂ ਦੀ ਕਸਮ ਖਾ ਕੇ ਕਹਿਣਾ ਹੈ ਔਰ ਗੁਰੂ ਨਾਨਕ ਦੇ ਚਰਨਾਂ ਦੀ ਸੁਗੰਧ ਲੈ ਕੇ ਕਹਿਣਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਤਨੀ ਵੀ ਤਾਰੀਫ ਕਰ ਲੋ ਥੋੜੀ ਹੀ ਹੈ। ਤੋ ਐਸੇ ਸਾਡੇ ਮਹਾਨ ਸਤਿਗੁਰੂ ਬਲੀ ਵੀਰ ਬਲਕਾਰ ਔਰ ਜਿਨ੍ਹਾਂ ਦਾ ਇਤਿਹਾਸ ਉਹਨਾਂ ਦੇ ਆਪਣੇ ਹੱਥੀਂ ਲਿਖਿਆ ਹੋਇਆ ਹੈ। ਫਿਰ ਜ਼ਫਰਨਾਮਾ ਉਹਨਾਂ ਦੀ ਐਸੀ ਕਮਾਲ ਦੀ ਕ੍ਰਿਤ ਹੈ ਕਿ ਜਿਸ ਅੰਦਰ ਗੁਰਦੇਵ ਦੀ ਚੜ੍ਹਦੀ ਕਲਾ ਦਾ ਪ੍ਰਮਾਣ ਤੁਹਾਨੂੰ ਮਿਲ ਜਾਏਗਾ ਕਿ ਮਹਾਰਾਜ ਕੀ ਸਨ। ਸ਼ਹਿਰ ਲੁੱਟੇ ਗਏ, ਪਰਿਵਾਰ ਸ਼ਹੀਦ ਹੋ ਗਿਆ, ਪਿਆਰੇ ਸਿੱਖ ਕੁਰਬਾਨੀਆਂ ਦੇ ਗਏ, ਪਰ ਮਹਾਰਾਜ ਜ਼ਫਰਨਾਮੇ ਵਿੱਚ ਕਹਿੰਦੇ ਐ, ਆਓ ਔਰੰਗਜ਼ੇਬ, ਮੇਰਾ ਕੁਝ ਵੀ ਨਹੀਂ ਵਿਗੜਿਆ, ਤੈਨੂੰ ਮਾਣ ਸੀ ਆਪਣੇ ਲਸ਼ਕਰਾਂ ਤੇ, ਖਜ਼ਾਨਿਆਂ ਤੇ, ਫੌਜਾਂ ਤੇ, ਸੈਨਾਵਾਂ ਤੇ, ਲਸ਼ਕਰਾਂ ਤੇ, ਔਰ ਮੈਨੂੰ ਮਾਣ ਸੀ ਆਪਣੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਉੱਤੇ ਜੋ ਹੁਣ ਵੀ ਹੈ। ਔਰੰਗਜ਼ੇਬ ਨੇ ਗੁਰੂ ਕਲਗੀਧਰ ਮਹਾਰਾਜ ਦੀ ਚਿੱਠੀ ਸੁਣ ਕੇ ਆਪਣੀ ਬੱਚੀ ਜੇਬਲ ਨਿਸ਼ਾ ਤੋਂ ਐਸਾ ਹੌਂਕਾ ਭਰਿਆ, ਮੰਜੇ ਨਾਲ ਹੀ ਜੁੜ ਗਿਆ ਤੇ ਉਹਦੀ ਡੈਥ ਹੋ ਗਈ ਸੀ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀਆਂ ਰਹਿਮਤਾਂ ਨੂੰ ਸਾਧ ਸੰਗਤ ਜੀ ਆਪਾਂ ਸਮਝੀਏ, ਉਹਨਾਂ ਦਾ ਇਤਿਹਾਸ ਸਾਹਮਣੇ ਹੈ। ਔਰ ਗੁਰਸਿੱਖਾਂ ਨੇ ਹੀ ਸਿਰਫ ਨਹੀਂ ਲਿਖਿਆ, ਮੁਸਲਮਾਨਾਂ ਲਿਖਿਆ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਆਰੀਆਂ ਸਮਾਜੀਆਂ ਨੇ ਲਿਖਿਆ ਹੈ। ਔਰ ਉਹਨਾਂ ਸਾਰਿਆਂ ਨੇ ਇੱਕੋ ਹੀ ਵਿਚਾਰ ਦਿੱਤਾ ਹੈ, ਜੇ ਗੁਰੂ ਕਲਗੀਧਰ ਮਹਾਰਾਜ ਜੀ ਇਸ ਧਰਤੀ ਤੇ ਨਾ ਆਉਂਦੇ, ਇਤਿਹਾਸ ਕੁਝ ਹੋਰ ਹੁੰਦੇ, ਨਕਸ਼ੇ ਕੁਝ ਹੋਰ ਹੁੰਦੇ, ਹੱਦਾਂ ਤੇ ਸੀਮਾਵਾਂ ਕੁਝ ਹੋਰ ਹੁੰਦੀਆਂ। ਇਹ ਗੁਰੂ ਕਲਗੀਧਰ ਮਹਾਰਾਜ ਦੀ ਬਦੌਲਤ ਹੈ। ਬੁੱਲੇ ਸ਼ਾਹ ਵਰਗਾ ਫਕੀਰ ਵੀ ਕਹਿ ਉੱਠਿਆ ਕਿ ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁਣਤ ਹੋਤੀ ਸਭ ਕੀ। ਇਹ ਮੁਸਲਮਾਨ ਫਕੀਰ ਹੈ, ਪਰ ਜਿਸ ਦੇ ਅੰਦਰ ਸਚਾਈ ਹੈ ਤੇ ਇਨਸਾਨੀਅਤ ਹੈ, ਉਹ ਇਹ ਗੱਲ ਲਿਖ ਸਕਦੇ ਨੇ। ਮਹਾਕਵੀ ਭਾਈ ਸੰਤੋਖ ਸਿੰਘ ਕਹਿੰਦੇ ਨੇ, ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤੀ ਕੁਚੀਲਤਾ ਕਤੇਬਨ ਕੁਰਾਨ ਕੀ, ਵਰਨ ਗਰਕ ਜਾਤੇ ਧਰਮ ਤਸਕ ਜਾਤੇ। ਔਰ ਸਾਰਾ ਕੁਝ ਖਤਮ ਹੋ ਜਾਣਾ ਸੀ ਅਗਰ ਮੂਰਤ ਨਾ ਹੋਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਰੁਣਾ ਨਿਧਾਨ ਕੀ। ਸਾਧ ਸੰਗਤ ਜੀ, ਐਸੇ ਮਹਾਬਲੀ ਸਤਿਗੁਰੂ ਦੇ ਚਰਨਾਂ ਨਾਲ ਜੁੜੀਏ, ਜੋ ਉਹਨਾਂ ਦੇ ਪਾਏ ਹੋਏ ਪੂਰਨੇ ਨੇ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਧਾਰਨ ਕਰੀਏ, ਸਤਿਗੁਰੂ ਦੀਆਂ ਸਿੱਖਿਆਵਾਂ ਨੂੰ ਕਮਾਈਏ ਅਤੇ ਗੁਰੂ ਦੇ ਸੱਚੇ ਸੁੱਚੇ ਸਿੱਖ ਬਣੀਏ, ਤਾਂ ਕਿ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਉੱਤੇ ਪ੍ਰਸੰਨ ਰਹਿਣ। ਕਿਉਂਕਿ ਗੁਰਦੇਵ ਨੇ ਆਖਿਆ, ਮੈਂ ਖਾਲਸੇ ਉੱਤੇ ਬੜਾ ਮਾਣ ਕਰਦਾ ਹਾਂ। ਇਤਨਾ ਸਤਿਕਾਰ ਦਿੱਤਾ ਤੁਹਾਨੂੰ ਗੁਰਦੇਵ ਨੇ, ਸੁਪਨੇ ਵਿੱਚ ਨਾ ਆਪਾਂ ਸੋਚ ਸਕੀਏ। ਹਜ਼ੂਰ ਕਹਿੰਦੇ ਨੇ, ਜੁੱਧ ਜਿਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੋ ਦਾਨ ਕਰੇ, ਅਗ ਔਗ ਟਰੇ ਇਨਹੀ ਕੇ ਪ੍ਰਸਾਦ, ਇਨਹੀ ਕੀ ਕਿਰਪਾ ਫੁਨ ਧਾਮ ਪਰੇ, ਇਨਹੀ ਕੇ ਪ੍ਰਸਾਦ ਸੋ ਵਿਦਿਆ ਲਈ, ਇਨਹੀ ਕੀ ਕਿਰਪਾ ਸਭ ਸ਼ਤਰ ਮਰੇ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ ਨਹੀਂ ਮੋਸੋ ਗਰੀਬ ਕਰੋੜ ਪਰੇ। ਉਹ ਸਾਡਾ ਤਾਂ ਗੁਰੂ ਹੀ ਇੰਨੀ ਨਿਮਰਤਾ ਵਾਲਾ ਹੈ, ਜਿਹੜਾ ਸੰਗਤ ਨੂੰ ਇੰਨਾ ਮਾਣ ਦੇ ਰਿਹਾ ਹੈ ਕਿ ਖਾਲਸਾ ਜੀ, ਮੈਂ ਜੋ ਕੁਝ ਵੀ ਹਾਂ ਤੁਹਾਡੇ ਸਿਰ ਤੇ ਹਾਂ। ਸਾਧ ਸੰਗਤ ਜੀ, ਇੰਨਾ ਮਾਣ ਕੀਤਾ ਪਾਤਸ਼ਾਹ ਨੇ ਸਾਡੇ ਉੱਤੇ। ਐਸੇ ਮਹਾਨ ਸਤਿਗੁਰੂ ਜੀ ਕਹਿੰਦੇ ਨੇ, ਸੇਵ ਕਰੀ ਨਹੀਂ ਕੀ ਭਾਵਤ ਔਰ ਕੀ ਸੇਵ ਸੁਹਾਤ ਨਾ ਜੀ ਕੋ। ਮੈਨੂੰ ਹੋਰ ਇਹਨਾਂ ਦੀ ਸੇਵਾ ਤੋਂ ਬਿਨਾਂ ਕੋਈ ਚੰਗਾ ਹੀ ਨਹੀਂ ਲੱਗਦਾ ਕਿ ਮੈਂ ਇਹਨਾਂ ਨੂੰ ਛੱਡ ਕੇ ਹੋਰ ਕਿਸੇ ਦੀ ਸੇਵਾ ਕਰਾਂ। ਐਸੇ ਮਹਾਬਲੀ ਸਤਿਗੁਰੂ ਪਾਤਸ਼ਾਹ ਗੁਰੂ ਕਲਗੀਧਰ ਪਿਤਾ ਜੀ ਮਿਹਰ ਕਰਨ, ਆਪ ਕਿਰਪਾ ਕਰਨ। ਵੈਸੇ ਉਹ ਹਰ ਵੇਲੇ ਸਹਾਈ ਨੇ। ਗੁਰੂ ਕਲਗੀਧਰ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਵੀ ਉਹਨਾਂ ਦਾ ਇਤਿਹਾਸ ਹੈ ਕਿ ਜਦੋਂ ਵੀ ਕਿਸੇ ਗੁਰਸਿੱਖ ਦੇ ਉੱਤੇ ਕੋਈ ਔਖਾ ਸਮਾਂ ਆਇਆ, ਬਿਪਤਾ ਆਈ ਹੈ, ਮਹਾਰਾਜ ਨੇ ਆਪ ਉੱਥੇ ਆ ਕੇ ਉਹਦੀ ਸਹਾਇਤਾ ਕੀਤੀ ਹੈ। ਸਾਡੇ ਗੁਰਦੇਵ ਕਿਤੇ ਗਏ ਨਹੀਂ, ਉਹ ਸਦਾ ਹੀ ਇੱਥੇ ਹਨ। ਕਿਉਂਕਿ ਜਿਹੜੇ ਜਨਮ ਤੋਂ ਪਹਿਲਾਂ ਦੀ ਕਥਾ ਕਹਿ ਰਹੇ ਨੇ, ਮੈਂ ਮੌਜੂਦ ਹਾਂ। ਜਨਮ ਤੋਂ ਬਾਅਦ ਵੀ ਜਦੋਂ ਉਹਨਾਂ ਦਾ ਜੋਤੀ ਜੋਤ ਸਮਾਉਣਾ ਹੋਇਆ, ਉਦੋਂ ਬਾਅਦ ਵੀ ਉਹ ਕਿਤੇ ਨਹੀਂ ਗਏ, ਇੱਥੇ ਹੀ ਨੇ। ਇਸ ਲਈ ਅਸੀਂ ਆਪਣਾ ਭਰੋਸਾ ਬਣਾਈਏ ਤੇ ਭਰੋਸਾ ਬਣਾਉਣ ਦੇ ਲਈ ਪਾਤਸ਼ਾਹ ਦੇ ਅੱਗੇ ਬੇਨਤੀਆਂ ਕਰੀਏ। ਸੱਚੇ ਪਾਤਸ਼ਾਹ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਇਹ ਦਾਤਾਂ ਬਖਸ਼ਿਸ਼ ਕਰੋ ਤਾਂ ਕਿ ਅਸੀਂ ਸੱਚੇ ਸੁੱਚੇ ਸਿੱਖ ਬਣ ਕੇ ਸੰਸਾਰ ਦੇ ਅੰਦਰ ਵੀ ਸੋਭਾ ਲੈ ਸਕੀਏ ਅਤੇ ਗੁਰਦੇਵ ਦੀ ਨਜ਼ਰ ਵਿੱਚ ਵੀ ਪ੍ਰਵਾਨ ਹੋ ਸਕੀਏ। ਮਹਾਰਾਜ ਕਿਰਪਾ ਕਰਨ। ਆਪ ਸਾਰੀਆਂ ਸੰਗਤਾਂ ਨੂੰ ਅੱਜ ਦੇ ਮਹਾਨ ਦਿਨ ਤੇ ਲੱਖ ਲੱਖ ਵਧਾਈਆਂ। ਗੁਰੂ ਕਿਰਪਾ ਕਰੇ, ਸਾਰਿਆਂ ਨੂੰ ਚਰਨਾਂ ਨਾਲ ਜੋੜੀ ਰੱਖੇ ਔਰ ਸਭ ਨੂੰ ਖੁਸ਼ੀਆਂ ਦੇਵੇ। ਕਲਗੀਧਰ ਮਹਾਰਾਜ ਪਾਤਸ਼ਾਹ ਸਭ ਨੂੰ ਬਰਕਤਾਂ ਦੇਵੇ ਔਰ ਸਾਰੇ ਸੁਖੀ ਵਸਣ, ਪਰਿਵਾਰ, ਬੱਚੇ ਜੀ ਸਭ ਦੇ ਅੰਦਰ ਸਿੱਖੀ ਦੀ ਮਹਿਕ ਹੋਵੇ, ਮਾਨ ਸਨਮਾਨ ਹੋਵੇ, ਪਿਆਰ ਹੋਵੇ ਔਰ ਦਿਲੋਂ ਸਤਿਕਾਰ ਹੋਵੇ। ਗੁਰੂ ਕਿਰਪਾ ਕਰੇ। ਹੁਣ ਬੇਨਤੀ ਕਰਾਂਗੇ ਸਤਿਕਾਰਯੋਗ ਆਂਟੀ ਜੀ।